ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ: ਕਨੇਡਾ ਚ ਅੰਮ੍ਰਿਤਧਾਰੀ ਸਿੰਘ ਨੇ ਗੱਡ ਦਿੱਤੇ ਝੰਡੇ, ਇਕੱਲੇ ਨੇ ਹੀ ਬਚਾਈ 12 ਅਮੀਰ ਅੰਗਰੇਜ਼ ਕੁੜੀਆਂ ਦੀ ਜਾਨ। ਦੋਸਤੋ, ਕਨੇਡਾ ਦੀ ਧਰਤੀ ਜਿੱਥੇ ਹੱਡ ਚੀਰਵੀਂ ਠੰਡ ਅਤੇ ਬਰਫੀਲੇ ਤੂਫਾਨਾਂ ਦਾ ਕਹਿਰ ਅਕਸਰ ਹੀ ਦੇਖਣ ਨੂੰ ਮਿਲਦਾ ਹੈ, ਉੱਥੇ ਹੀ ਇੱਕ ਅਜਿਹੀ ਘਟਨਾ ਵਾਪਰੀ ਹੈ ਜਿਸ ਨੇ ਪੂਰੀ ਦੁਨੀਆ ਨੂੰ ਹੈਰਾਨ ਕਰਕੇ ਰੱਖ ਦਿੱਤਾ ਹੈ ਅਤੇ ਹਰ ਪਾਸੇ ਸਿੱਖ ਕੌਮ ਦੀ ਬੱਲੇ-ਬੱਲੇ ਕਰਵਾ ਦਿੱਤੀ ਹੈ। ਅੱਜ ਦੀ ਇਹ ਕਹਾਣੀ ਕਿਸੇ ਫਿਲਮੀ ਸੀਨ ਤੋਂ ਘੱਟ ਨਹੀਂ ਹੈ, ਪਰ ਇਹ ਹਕੀਕਤ ਹੈ ਉਸ ਗੁਰੂ ਦੇ ਲਾਲ ਦੀ ਜਿਸ ਨੇ ਆਪਣੀ ਜਾਨ ਦੀ ਪਰਵਾਹ ਕੀਤੇ ਬਿਨਾਂ ਮੌਤ ਦੇ ਮੂੰਹ ਵਿੱਚ ਫਸੀਆਂ 12 ਅਮੀਰ ਅੰਗਰੇਜ਼ ਕੁੜੀਆਂ ਨੂੰ ਨਵੀਂ ਜ਼ਿੰਦਗੀ ਦਿੱਤੀ। ਸੋਚੋ ਉਸ ਮੰਜ਼ਰ ਬਾਰੇ ਜਦੋਂ ਚਾਰੇ ਪਾਸੇ ਘੁੱਪ ਹਨੇਰਾ ਹੋਵੇ, -30 ਡਿਗਰੀ ਦਾ ਤਾਪਮਾਨ ਹੋਵੇ ਅਤੇ ਇੱਕ ਵੱਡੀ ਗੱਡੀ ਖਾਈ ਵਿੱਚ ਡਿੱਗਣ ਕੰਢੇ ਹੋਵੇ, ਜਿੱਥੇ ਹਰ ਪਲ ਮੌਤ ਦਸਤਕ ਦੇ ਰਹੀ ਸੀ। ਉੱਥੇ ਨਾ ਕੋਈ ਪੁਲਿਸ ਸੀ, ਨਾ ਕੋਈ ਫੌਜ ਅਤੇ ਨਾ ਹੀ ਕੋਈ ਬਚਾਉਣ ਵਾਲਾ। ਪਰ ਉਸ ਵੇਲੇ ਉੱਥੇ ਇੱਕ ਅੰਮ੍ਰਿਤਧਾਰੀ ਸਿੰਘ ਫਰਿਸ਼ਤਾ ਬਣ ਕੇ ਪਹੁੰਚਿਆ। ਇਹ ਘਟਨਾ ਸਿਰਫ ਇੱਕ ਬਚਾਅ ਕਾਰਜ ਨਹੀਂ ਸੀ, ਬਲਕਿ ਇਹ ਸਬੂਤ ਸੀ ਉਸ ਜਜ਼ਬੇ ਦਾ ਜੋ ਦਸਵੇਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੇ ਖਾਲਸੇ ਵਿੱਚ ਭਰਿਆ ਹੈ। ਅੱਜ ਅਸੀਂ ਤੁਹਾਨੂੰ ਵਿਸਥਾਰ ਵਿੱਚ ਦੱਸਾਂਗੇ ਕਿ ਕਿਵੇਂ ਇਕੱਲੇ ਸਿੰਘ ਨੇ ਕੁਦਰਤ ਦੇ ਕਹਿਰ ਨਾਲ ਟੱਕਰ ਲਈ ਅਤੇ ਗੋਰਿਆਂ ਦੇ ਪਰਿਵਾਰਾਂ ਨੂੰ ਸਿੱਖੀ ਦੇ ਅਸਲ ਅਰਥ ਸਮਝਾ ਦਿੱਤੇ। ਇਸ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਓ, ਕਿਉਂਕਿ ਇਹ ਕਹਾਣੀ ਤੁਹਾਡੀਆਂ ਅੱਖਾਂ ਨਮ ਕਰ ਦੇਵੇਗੀ ਅਤੇ ਸੀਨਾ ਮਾਣ ਨਾਲ ਚੌੜਾ ਕਰ ਦੇਵੇਗੀ। ਇਹ ਘਟਨਾ ਕਨੇਡਾ ਦੇ ਬ੍ਰਿਟਿਸ਼ ਕੋਲੰਬੀਆ ਸੂਬੇ ਦੇ ਇੱਕ ਬਹੁਤ ਹੀ ਦੁਰਗਮ ਅਤੇ ਪਹਾੜੀ ਇਲਾਕੇ ਦੀ ਹੈ, ਜਿੱਥੇ ਅਕਸਰ ਸਰਦੀਆਂ ਵਿੱਚ ਸੜਕਾਂ ਤੇ ਸ਼ੀਸ਼ੇ ਵਰਗੀ ਤਿਲਕਣ ਵਾਲੀ ਬਰਫ਼ ਜੰਮ ਜਾਂਦੀ ਹੈ, ਜਿਸ ਨੂੰ ਬਲੈਕ ਆਈਸ ਕਿਹਾ ਜਾਂਦਾ ਹੈ। ਇੱਕ ਸ਼ਾਮ ਜਦੋਂ ਬਰਫੀਲਾ ਤੂਫਾਨ ਆਪਣੇ ਪੂਰੇ ਜ਼ੋਰਾਂ ਤੇ ਸੀ, ਤਾਂ ਸ਼ਹਿਰ ਦੇ ਸਭ ਤੋਂ ਅਮੀਰ ਘਰਾਣਿਆਂ ਦੀਆਂ 12 ਕੁੜੀਆਂ, ਜੋ ਕਿ ਆਪਣੀ ਛੁੱਟੀਆਂ ਮਨਾਉਣ ਲਈ ਇੱਕ ਲਗਜ਼ਰੀ ਬੱਸ ਵਿੱਚ ਸਵਾਰ ਹੋ ਕੇ ਪਹਾੜਾਂ ਵੱਲ ਜਾ ਰਹੀਆਂ ਸਨ, ਇੱਕ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਈਆਂ। ਬਰਫ਼ਬਾਰੀ ਇੰਨੀ ਤੇਜ਼ ਸੀ ਕਿ ਡਰਾਈਵਰ ਨੂੰ ਅੱਗੇ ਕੁਝ ਵੀ ਦਿਖਾਈ ਨਹੀਂ ਦੇ ਰਿਹਾ ਸੀ ਅਤੇ ਅਚਾਨਕ ਬੱਸ ਦਾ ਸੰਤੁਲਨ ਵਿਗੜ ਗਿਆ। ਦੇਖਦੇ ਹੀ ਦੇਖਦੇ ਉਹ ਭਾਰੀ ਭਰਕਮ ਬੱਸ ਸੜਕ ਤੋਂ ਫਿਸਲਦੀ ਹੋਈ ਇੱਕ ਡੂੰਘੀ ਖਾਈ ਦੇ ਬਿਲਕੁਲ ਕਿਨਾਰੇ ਤੇ ਜਾ ਕੇ ਅਟਕ ਗਈ। ਹਾਲਾਤ ਇੰਨੇ ਖਰਾਬ ਸਨ ਕਿ ਜੇਕਰ ਬੱਸ ਦੇ ਅੰਦਰ ਕੋਈ ਵੀ ਵਿਅਕਤੀ ਥੋੜ੍ਹਾ ਜਿਹਾ ਵੀ ਹਿਲਦਾ-ਜੁਲਦਾ, ਤਾਂ ਬੱਸ ਸਿੱਧੀ ਹਜ਼ਾਰਾਂ ਫੁੱਟ ਡੂੰਘੀ ਖਾਈ ਵਿੱਚ ਜਾ ਡਿੱਗਣੀ ਸੀ। ਕੁੜੀਆਂ ਦੀਆਂ ਚੀਕਾਂ ਨੇ ਸੰਨਾਟੇ ਨੂੰ ਚੀਰ ਦਿੱਤਾ, ਪਰ ਬਾਹਰ ਉਹਨਾਂ ਦੀ ਆਵਾਜ਼ ਸੁਣਨ ਵਾਲਾ ਕੋਈ ਨਹੀਂ ਸੀ। ਠੰਡ ਇੰਨੀ ਜ਼ਿਆਦਾ ਸੀ ਕਿ ਕੁਝ ਹੀ ਮਿੰਟਾਂ ਵਿੱਚ ਖੂਨ ਜੰਮ ਸਕਦਾ ਸੀ। ਉਹ ਅਮੀਰ ਘਰਾਂ ਦੀਆਂ ਧੀਆਂ, ਜਿਨ੍ਹਾਂ ਨੇ ਕਦੇ ਤੱਤੀ ਵਾ ਵੀ ਨਹੀਂ ਸੀ ਸਹੀ, ਅੱਜ ਮੌਤ ਨੂੰ ਆਪਣੇ ਸਾਹਮਣੇ ਖੜ੍ਹਾ ਦੇਖ ਰਹੀਆਂ ਸਨ। ਉਹਨਾਂ ਦੇ ਮਹਿੰਗੇ ਫੋਨਾਂ ਦੇ ਨੈਟਵਰਕ ਉੱਡ ਚੁੱਕੇ ਸਨ ਅਤੇ ਉਮੀਦ ਦੀ ਕੋਈ ਕਿਰਨ ਨਜ਼ਰ ਨਹੀਂ ਆ ਰਹੀ ਸੀ।
ਉਸੇ ਸੁੰਨਸਾਨ ਸੜਕ ਤੇ ਕੁਝ ਦੂਰੀ ਤੋਂ ਇੱਕ ਟਰੱਕ ਆ ਰਿਹਾ ਸੀ, ਜਿਸ ਨੂੰ ਇੱਕ ਅੰਮ੍ਰਿਤਧਾਰੀ ਸਿੰਘ ਚਲਾ ਰਿਹਾ ਸੀ। ਇਹ ਸਿੰਘ ਆਪਣੀ ਡਿਊਟੀ ਖਤਮ ਕਰਕੇ ਵਾਪਸ ਆਪਣੇ ਘਰ ਨੂੰ ਜਾ ਰਿਹਾ ਸੀ ਅਤੇ ਉਹ ਬਹੁਤ ਥੱਕਿਆ ਹੋਇਆ ਸੀ। ਪਰ ਜਦੋਂ ਉਸ ਦੀਆਂ ਹੈੱਡਲਾਈਟਾਂ ਦੀ ਰੌਸ਼ਨੀ ਉਸ ਲਟਕਦੀ ਹੋਈ ਬੱਸ ਤੇ ਪਈ, ਤਾਂ ਉਸਨੇ ਇੱਕ ਪਲ ਵੀ ਨਹੀਂ ਸੋਚਿਆ। ਉਸਨੇ ਤੁਰੰਤ ਆਪਣਾ ਟਰੱਕ ਸੁਰੱਖਿਅਤ ਜਗ੍ਹਾ ਤੇ ਰੋਕਿਆ ਅਤੇ ਬਾਹਰ ਨਿਕਲ ਆਇਆ। ਬਾਹਰ ਤੂਫਾਨ ਇੰਨਾ ਤੇਜ਼ ਸੀ ਕਿ ਪੈਰ ਜਮਾਉਣਾ ਵੀ ਮੁਸ਼ਕਿਲ ਸੀ, ਪਰ ਗੁਰੂ ਦੇ ਸਿੰਘ ਨੇ ਆਪਣੀ ਦਸਤਾਰ ਨੂੰ ਸੰਭਾਲਿਆ ਅਤੇ ਵਾਹਿਗੁਰੂ ਦਾ ਨਾਮ ਲੈ ਕੇ ਉਸ ਖਤਰਨਾਕ ਜਗ੍ਹਾ ਵੱਲ ਵਧਿਆ। ਜਦੋਂ ਉਹ ਬੱਸ ਦੇ ਨੇੜੇ ਪਹੁੰਚਿਆ, ਤਾਂ ਉਸਨੇ ਦੇਖਿਆ ਕਿ ਅੰਦਰ ਬੈਠੀਆਂ ਕੁੜੀਆਂ ਡਰ ਨਾਲ ਕੰਬ ਰਹੀਆਂ ਸਨ ਅਤੇ ਰੋ ਰਹੀਆਂ ਸਨ। ਬੱਸ ਦਾ ਅੱਧਾ ਹਿੱਸਾ ਹਵਾ ਵਿੱਚ ਲਟਕ ਰਿਹਾ ਸੀ। ਉਸ ਸਿੰਘ ਨੇ ਸਭ ਤੋਂ ਪਹਿਲਾਂ ਇਸ਼ਾਰੇ ਨਾਲ ਸਭ ਨੂੰ ਸ਼ਾਂਤ ਰਹਿਣ ਲਈ ਕਿਹਾ, ਕਿਉਂਕਿ ਘਬਰਾਹਟ ਵਿੱਚ ਕੀਤੀ ਗਈ ਹਲਚਲ ਸਭ ਦੀ ਜਾਨ ਲੈ ਸਕਦੀ ਸੀ। ਉਸ ਸਮੇਂ ਉਸ ਸਿੰਘ ਦੇ ਮਨ ਵਿੱਚ ਨਾ ਤਾਂ ਆਪਣੀ ਜਾਨ ਦਾ ਡਰ ਸੀ ਅਤੇ ਨਾ ਹੀ ਆਪਣੇ ਪਰਿਵਾਰ ਦਾ ਫਿਕਰ। ਉਸ ਦੇ ਸਾਹਮਣੇ ਸਿਰਫ ਇੱਕ ਹੀ ਮਕਸਦ ਸੀ, ਇਨਸਾਨੀਅਤ ਨੂੰ ਬਚਾਉਣਾ। ਇਹ ਉਹੀ ਸਿੱਖਿਆ ਸੀ ਜੋ ਭਾਈ ਕਨ੍ਹਈਆ ਜੀ ਨੇ ਜੰਗ ਦੇ ਮੈਦਾਨ ਵਿੱਚ ਦਿੱਤੀ ਸੀ ਕਿ ਦੁਸ਼ਮਣ ਅਤੇ ਦੋਸਤ ਵਿੱਚ ਕੋਈ ਫਰਕ ਨਹੀਂ, ਸਭ ਵਿੱਚ ਉਸ ਪਰਮਾਤਮਾ ਦੀ ਜੋਤ ਹੈ। ਬਚਾਅ ਦਾ ਕੰਮ ਬਹੁਤ ਮੁਸ਼ਕਿਲ ਸੀ। ਸਿੰਘ ਨੇ ਆਪਣੀ ਗੱਡੀ ਵਿੱਚੋਂ ਇੱਕ ਮਜ਼ਬੂਤ ਰੱਸਾ ਕੱਢਿਆ ਅਤੇ ਉਸ ਨੂੰ ਇੱਕ ਦਰਖਤ ਨਾਲ ਬੰਨ੍ਹ ਕੇ ਦੂਜਾ ਸਿਰਾ ਆਪਣੀ ਕਮਰ ਨਾਲ ਬੰਨ੍ਹ ਲਿਆ। ਉਹ ਬੜੀ ਸਾਵਧਾਨੀ ਨਾਲ ਬੱਸ ਦੇ ਦਰਵਾਜ਼ੇ ਤੱਕ ਪਹੁੰਚਿਆ, ਜੋ ਕਿ ਖਾਈ ਵਾਲੇ ਪਾਸੇ ਸੀ। ਉਸਨੇ ਆਪਣੀ ਪੂਰੀ ਤਾਕਤ ਲਗਾ ਕੇ ਦਰਵਾਜ਼ੇ ਨੂੰ ਖੋਲ੍ਹਿਆ। ਠੰਡੀ ਹਵਾ ਦੇ ਬੁੱਲਿਆਂ ਨੇ ਅੰਦਰ ਬੈਠੀਆਂ ਕੁੜੀਆਂ ਨੂੰ ਹੋਰ ਡਰਾ ਦਿੱਤਾ। ਸਿੰਘ ਨੇ ਆਪਣਾ ਮਜ਼ਬੂਤ ਹੱਥ ਅੱਗੇ ਵਧਾਇਆ ਅਤੇ ਟੁੱਟੀ-ਫੁੱਟੀ ਅੰਗਰੇਜ਼ੀ ਵਿੱਚ ਉਹਨਾਂ ਨੂੰ ਭਰੋਸਾ ਦਿੱਤਾ ਕਿ ਡਰੋ ਨਾ, ਗੁਰੂ ਮੇਰੇ ਨਾਲ ਹੈ, ਮੈਂ ਤੁਹਾਨੂੰ ਕੁਝ ਨਹੀਂ ਹੋਣ ਦੇਵਾਂਗਾ। ਉਸਨੇ ਇੱਕ-ਇੱਕ ਕਰਕੇ ਕੁੜੀਆਂ ਨੂੰ ਬਾਹਰ ਕੱਢਣਾ ਸ਼ੁਰੂ ਕੀਤਾ। ਹਰ ਇੱਕ ਕੁੜੀ ਨੂੰ ਆਪਣੀ ਪਿੱਠ ਤੇ ਚੁੱਕ ਕੇ ਜਾਂ ਸਹਾਰਾ ਦੇ ਕੇ ਸੁਰੱਖਿਅਤ ਜ਼ਮੀਨ ਤੇ ਲਿਆਉਣਾ ਕੋਈ ਸੌਖਾ ਕੰਮ ਨਹੀਂ ਸੀ। ਬਰਫ਼ ਵਿੱਚ ਉਸਦੇ ਪੈਰ ਧਸ ਰਹੇ ਸਨ, ਹੱਥ ਸੁੰਨ ਹੋ ਰਹੇ ਸਨ, ਪਰ ਉਸਦੇ ਹੌਸਲੇ ਚੱਟਾਨ ਵਰਗੇ ਸਨ। ਜਦੋਂ ਉਹ ਛੇਵੀਂ ਕੁੜੀ ਨੂੰ ਬਚਾ ਰਿਹਾ ਸੀ, ਤਾਂ ਬੱਸ ਅਚਾਨਕ ਹਿੱਲੀ ਅਤੇ ਥੋੜ੍ਹੀ ਹੋਰ ਹੇਠਾਂ ਸਰਕ ਗਈ। ਕੁੜੀਆਂ ਦੀਆਂ ਚੀਕਾਂ ਫਿਰ ਨਿਕਲ ਗਈਆਂ, ਪਰ ਸਿੰਘ ਨੇ ਹਾਰ ਨਹੀਂ ਮੰਨੀ। ਉਸਨੇ ਹੋਰ ਤੇਜ਼ੀ ਨਾਲ, ਪਰ ਸੰਭਾਲ ਕੇ ਬਾਕੀ ਬਚੀਆਂ ਕੁੜੀਆਂ ਨੂੰ ਕੱਢਣ ਦਾ ਫੈਸਲਾ ਕੀਤਾ। ਇਹ ਉਸ ਦੀ ਸਰੀਰਕ ਤਾਕਤ ਦੇ ਨਾਲ-ਨਾਲ ਉਸ ਦੀ ਆਤਮਿਕ ਸ਼ਕਤੀ ਦਾ ਵੀ ਇਮਤਿਹਾਨ ਸੀ।
ਆਖਰੀ ਕੁੜੀ ਨੂੰ ਬਚਾਉਂਦੇ ਸਮੇਂ ਹਾਲਾਤ ਬਹੁਤ ਨਾਜ਼ੁਕ ਹੋ ਗਏ ਸਨ। ਬੱਸ ਦਾ ਸੰਤੁਲਨ ਬਿਲਕੁਲ ਖਤਮ ਹੋ ਚੁੱਕਾ ਸੀ। ਜਿਵੇਂ ਹੀ ਸਿੰਘ ਨੇ ਆਖਰੀ ਕੁੜੀ ਦਾ ਹੱਥ ਫੜ ਕੇ ਉਸ ਨੂੰ ਬਾਹਰ ਖਿੱਚਿਆ ਅਤੇ ਸੁਰੱਖਿਅਤ ਥਾਂ ਤੇ ਛਾਲ ਮਾਰੀ, ਉਸੇ ਹੀ ਪਲ ਉਹ ਭਾਰੀ ਬੱਸ ਖਾਈ ਵਿੱਚ ਜਾ ਡਿੱਗੀ ਅਤੇ ਇੱਕ ਜ਼ੋਰਦਾਰ ਧਮਾਕਾ ਹੋਇਆ। ਜੇਕਰ ਉਹ ਸਿੰਘ ਇੱਕ ਸਕਿੰਟ ਦੀ ਵੀ ਦੇਰੀ ਕਰ ਦਿੰਦਾ, ਤਾਂ ਉਹ ਕੁੜੀ ਅਤੇ ਸ਼ਾਇਦ ਉਹ ਸਿੰਘ ਖੁਦ ਵੀ ਉਸ ਬੱਸ ਦੇ ਨਾਲ ਖਾਈ ਵਿੱਚ ਸਮਾ ਜਾਂਦੇ। ਸਾਰੀਆਂ 12 ਕੁੜੀਆਂ ਠੰਡ ਅਤੇ ਡਰ ਨਾਲ ਕੰਬ ਰਹੀਆਂ ਸਨ, ਪਰ ਹੁਣ ਉਹ ਸੁਰੱਖਿਅਤ ਸਨ। ਸਿੰਘ ਨੇ ਉਹਨਾਂ ਨੂੰ ਆਪਣੇ ਟਰੱਕ ਵਿੱਚ ਬਿਠਾਇਆ ਅਤੇ ਹੀਟਰ ਚਲਾ ਕੇ ਉਹਨਾਂ ਨੂੰ ਗਰਮਾਹਟ ਦਿੱਤੀ। ਉਸਨੇ ਆਪਣੀ ਗੱਡੀ ਵਿੱਚ ਪਈ ਚਾਹ ਅਤੇ ਜੋ ਵੀ ਖਾਣ ਨੂੰ ਸੀ, ਉਹਨਾਂ ਨੂੰ ਦਿੱਤਾ। ਜਦੋਂ ਉਹ ਕੁੜੀਆਂ ਥੋੜ੍ਹੀਆਂ ਸੰਭਲੀਆਂ ਤਾਂ ਉਹਨਾਂ ਨੂੰ ਅਹਿਸਾਸ ਹੋਇਆ ਕਿ ਅੱਜ ਰੱਬ ਨੇ ਖੁਦ ਆ ਕੇ ਉਹਨਾਂ ਨੂੰ ਬਚਾਇਆ ਹੈ। ਉਹਨਾਂ ਅਮੀਰ ਕੁੜੀਆਂ ਨੇ ਉਸ ਸਿੰਘ ਦੇ ਅੱਗੇ ਹੱਥ ਜੋੜੇ ਅਤੇ ਰੋ-ਰੋ ਕੇ ਧੰਨਵਾਦ ਕੀਤਾ। ਥੋੜ੍ਹੀ ਦੇਰ ਬਾਅਦ ਜਦੋਂ ਪੁਲਿਸ ਅਤੇ ਐਮਰਜੈਂਸੀ ਸੇਵਾਵਾਂ ਉੱਥੇ ਪਹੁੰਚੀਆਂ, ਤਾਂ ਉਹਨਾਂ ਨੇ ਦੇਖਿਆ ਕਿ ਇੱਕ ਸਰਦਾਰ ਜੀ ਇਕੱਲੇ ਹੀ ਸਭ ਕੁਝ ਸੰਭਾਲੀ ਬੈਠੇ ਸਨ। ਪੁਲਿਸ ਅਫਸਰ ਵੀ ਹੈਰਾਨ ਸਨ ਕਿ ਇੰਨੇ ਖਰਾਬ ਮੌਸਮ ਵਿੱਚ ਇਕੱਲੇ ਬੰਦੇ ਨੇ ਇਹ ਕਾਰਨਾਮਾ ਕਿਵੇਂ ਕਰ ਦਿਖਾਇਆ। ਜਦੋਂ ਇਹ ਖਬਰ ਉਹਨਾਂ ਕੁੜੀਆਂ ਦੇ ਅਮੀਰ ਮਾਪਿਆਂ ਤੱਕ ਪਹੁੰਚੀ, ਤਾਂ ਉਹ ਭੱਜੇ ਭੱਜੇ ਆਏ। ਉਹਨਾਂ ਨੇ ਦੇਖਿਆ ਕਿ ਉਹਨਾਂ ਦੀਆਂ ਬੱਚੀਆਂ ਬਿਲਕੁਲ ਠੀਕ-ਠਾਕ ਹਨ ਅਤੇ ਇੱਕ ਸਿੰਘ ਉਹਨਾਂ ਦੀ ਦੇਖਭਾਲ ਕਰ ਰਿਹਾ ਹੈ। ਉਹਨਾਂ ਅੰਗਰੇਜ਼ ਪਰਿਵਾਰਾਂ ਨੇ ਖੁਸ਼ੀ ਵਿੱਚ ਉਸ ਸਿੰਘ ਨੂੰ ਮੂੰਹ ਮੰਗਿਆ ਇਨਾਮ ਲੱਖਾਂ ਡਾਲਰ ਦੇਣ ਦੀ ਕੋਸ਼ਿਸ਼ ਕੀਤੀ, ਪਰ ਉਸ ਅੰਮ੍ਰਿਤਧਾਰੀ ਸਿੰਘ ਨੇ ਜੋ ਜਵਾਬ ਦਿੱਤਾ, ਉਸਨੇ ਸਭ ਦਾ ਸਿਰ ਝੁਕਾ ਦਿੱਤਾ। ਸਿੰਘ ਨੇ ਬੜੀ ਨਿਮਰਤਾ ਨਾਲ ਪੈਸੇ ਲੈਣ ਤੋਂ ਇਨਕਾਰ ਕਰ ਦਿੱਤਾ ਅਤੇ ਕਿਹਾ, "ਮੈਂ ਇਹ ਕਿਸੇ ਪੈਸੇ ਜਾਂ ਲਾਲਚ ਲਈ ਨਹੀਂ ਕੀਤਾ। ਮੇਰੇ ਗੁਰੂ ਦਾ ਹੁਕਮ ਹੈ ਕਿ ਲੋੜਵੰਦ ਦੀ ਮਦਦ ਕਰੋ। ਸਿੱਖ ਦਾ ਫਰਜ਼ ਹੈ ਕਿ ਉਹ ਮੁਸੀਬਤ ਵਿੱਚ ਫਸੇ ਹਰ ਇਨਸਾਨ ਨੂੰ ਬਚਾਵੇ, ਚਾਹੇ ਉਹ ਕੋਈ ਵੀ ਹੋਵੇ। ਤੁਹਾਡੀਆਂ ਧੀਆਂ ਅੱਜ ਮੇਰੀਆਂ ਭੈਣਾਂ ਵਾਂਗ ਹਨ ਅਤੇ ਭੈਣਾਂ ਨੂੰ ਬਚਾਉਣ ਦਾ ਕੋਈ ਮੁੱਲ ਨਹੀਂ ਹੁੰਦਾ।" ਇਹ ਸੁਣ ਕੇ ਉਹ ਗੋਰੇ ਪਰਿਵਾਰ ਇੰਨੇ ਪ੍ਰਭਾਵਿਤ ਹੋਏ ਕਿ ਉਹਨਾਂ ਨੇ ਸਿੰਘ ਨੂੰ ਜੱਫੀਆਂ ਪਾ ਲਈਆਂ ਅਤੇ ਕਿਹਾ ਕਿ ਅੱਜ ਸਾਨੂੰ ਪਤਾ ਲੱਗਾ ਕਿ ਸਿੱਖ ਕੌਮ ਦੁਨੀਆ ਵਿੱਚ ਇੰਨੀ ਮਹਾਨ ਕਿਉਂ ਹੈ। ਇਹ ਖਬਰ ਅਗਲੇ ਦਿਨ ਸਾਰੇ ਕੈਨੇਡਾ ਦੇ ਨਿਊਜ਼ ਚੈਨਲਾਂ ਤੇ ਅੱਗ ਵਾਂਗ ਫੈਲ ਗਈ। ਹਰ ਪਾਸੇ ਉਸ ਸਿੰਘ ਦੀ ਬਹਾਦਰੀ ਦੇ ਚਰਚੇ ਹੋਣ ਲੱਗੇ। ਸੋਸ਼ਲ ਮੀਡੀਆ ਤੇ ਲੋਕਾਂ ਨੇ ਉਸ ਨੂੰ ਰੀਅਲ ਲਾਈਫ ਹੀਰੋ ਦਾ ਖਿਤਾਬ ਦਿੱਤਾ। ਬਹੁਤ ਸਾਰੇ ਲੋਕ ਜੋ ਸਿੱਖਾਂ ਬਾਰੇ ਜਾਂ ਦਸਤਾਰ ਬਾਰੇ ਜ਼ਿਆਦਾ ਨਹੀਂ ਜਾਣਦੇ ਸਨ, ਉਹਨਾਂ ਨੇ ਸਿੱਖ ਇਤਿਹਾਸ ਬਾਰੇ ਪੜ੍ਹਨਾ ਸ਼ੁਰੂ ਕੀਤਾ।
ਇਹ ਘਟਨਾ ਸਿਰਫ 12 ਜਾਨਾਂ ਬਚਾਉਣ ਦੀ ਨਹੀਂ ਸੀ, ਸਗੋਂ ਇਹ ਕੈਨੇਡਾ ਅਤੇ ਪੂਰੀ ਦੁਨੀਆ ਵਿੱਚ ਸਿੱਖਾਂ ਦੀ ਵੱਖਰੀ ਪਛਾਣ ਨੂੰ ਹੋਰ ਉੱਚਾ ਕਰਨ ਦੀ ਸੀ। ਉਸ ਸਿੰਘ ਨੇ ਸਾਬਤ ਕਰ ਦਿੱਤਾ ਕਿ ਸਿੱਖ ਜਿੱਥੇ ਵੀ ਰਹਿੰਦਾ ਹੈ, ਉਹ ਸਰਬੱਤ ਦੇ ਭਲੇ ਲਈ ਜਿਉਂਦਾ ਹੈ। ਇਹ ਘਟਨਾ ਉਹਨਾਂ ਲੋਕਾਂ ਲਈ ਵੀ ਇੱਕ ਸਬਕ ਸੀ ਜੋ ਧਰਮ ਜਾਂ ਜਾਤ-ਪਾਤ ਦੇ ਨਾਮ ਤੇ ਵੰਡੀਆਂ ਪਾਉਂਦੇ ਹਨ। ਮੁਸੀਬਤ ਦੇ ਸਮੇਂ ਸਿਰਫ ਇਨਸਾਨੀਅਤ ਕੰਮ ਆਉਂਦੀ ਹੈ ਅਤੇ ਸਿੱਖੀ ਇਨਸਾਨੀਅਤ ਦਾ ਹੀ ਦੂਜਾ ਨਾਮ ਹੈ। ਕਨੇਡਾ ਦੀ ਸਰਕਾਰ ਨੇ ਵੀ ਇਸ ਬਹਾਦਰੀ ਲਈ ਉਸ ਸਿੰਘ ਨੂੰ ਸਨਮਾਨਿਤ ਕਰਨ ਦਾ ਐਲਾਨ ਕੀਤਾ, ਪਰ ਸਿੰਘ ਨੇ ਫਿਰ ਵੀ ਇਹੀ ਕਿਹਾ ਕਿ ਅਸਲੀ ਸਨਮਾਨ ਗੁਰੂ ਦੀ ਬਖਸ਼ਿਸ਼ ਹੈ। ਇਸ ਪੂਰੀ ਘਟਨਾ ਤੋਂ ਸਾਨੂੰ ਸਭ ਨੂੰ ਇੱਕ ਬਹੁਤ ਵੱਡੀ ਸਿੱਖਿਆ ਮਿਲਦੀ ਹੈ ਅਤੇ ਖਾਸ ਕਰਕੇ ਸਾਡੀ ਨੌਜਵਾਨ ਪੀੜ੍ਹੀ ਲਈ ਇੱਕ ਸੁਨੇਹਾ ਹੈ। ਅੱਜ ਜਦੋਂ ਅਸੀਂ ਵਿਦੇਸ਼ਾਂ ਵਿੱਚ ਜਾ ਕੇ ਡਾਲਰਾਂ ਦੀ ਦੌੜ ਵਿੱਚ ਕਈ ਵਾਰ ਆਪਣੇ ਅਸਲ ਫਰਜ਼ਾਂ ਨੂੰ ਭੁੱਲ ਜਾਂਦੇ ਹਾਂ, ਤਾਂ ਇਹੋ ਜਿਹੇ ਸਿੰਘ ਸਾਨੂੰ ਯਾਦ ਕਰਵਾਉਂਦੇ ਹਨ ਕਿ ਸਾਡੀ ਅਸਲ ਪੂੰਜੀ ਸਾਡਾ ਕਿਰਦਾਰ ਹੈ। ਦੁਨੀਆ ਤੁਹਾਡੇ ਪੈਸੇ ਕਰਕੇ ਨਹੀਂ, ਬਲਕਿ ਤੁਹਾਡੇ ਚੰਗੇ ਕੰਮਾਂ ਅਤੇ ਤੁਹਾਡੀ ਸੋਚ ਕਰਕੇ ਤੁਹਾਨੂੰ ਯਾਦ ਰੱਖਦੀ ਹੈ। ਜੇਕਰ ਉਹ ਸਿੰਘ ਵੀ ਉਸ ਰਾਤ ਸਿਰਫ ਆਪਣੇ ਬਾਰੇ ਸੋਚਦਾ ਅਤੇ ਅੱਗੇ ਲੰਘ ਜਾਂਦਾ, ਤਾਂ ਸ਼ਾਇਦ ਅੱਜ ਉਹ 12 ਘਰਾਂ ਦੇ ਚਿਰਾਗ ਬੁਝ ਗਏ ਹੁੰਦੇ। ਉਸ ਦੀ ਦਲੇਰੀ ਨੇ ਸਿਰਫ ਜਾਨਾਂ ਹੀ ਨਹੀਂ ਬਚਾਈਆਂ, ਬਲਕਿ ਹਜ਼ਾਰਾਂ ਗੋਰਿਆਂ ਦੇ ਦਿਲਾਂ ਵਿੱਚ ਸਿੱਖਾਂ ਲਈ ਇੱਜ਼ਤ ਪੈਦਾ ਕੀਤੀ। ਸੋ ਦੋਸਤੋ, ਜਿੱਥੇ ਵੀ ਰਹੋ, ਆਪਣੇ ਗੁਰੂ ਦੇ ਲੜ ਲੱਗੇ ਰਹੋ ਅਤੇ ਸੇਵਾ ਭਾਵਨਾ ਨੂੰ ਕਦੇ ਵੀ ਮਨ ਵਿੱਚੋਂ ਨਾ ਵਿਸਾਰੋ, ਕਿਉਂਕਿ ਜਦੋਂ ਤੁਸੀਂ ਨਿਸ਼ਕਾਮ ਸੇਵਾ ਕਰਦੇ ਹੋ, ਤਾਂ ਗੁਰੂ ਸਾਹਿਬ ਖੁਦ ਤੁਹਾਡੀ ਸਹਾਇਤਾ ਲਈ ਬੌੜਦੇ ਹਨ। ਇਹ ਕਹਾਣੀ ਸਾਨੂੰ ਸਿਖਾਉਂਦੀ ਹੈ ਕਿ ਇਕੱਲਾ ਇਨਸਾਨ ਵੀ ਬਹੁਤ ਕੁਝ ਕਰ ਸਕਦਾ ਹੈ, ਜੇਕਰ ਉਸ ਦਾ ਇਰਾਦਾ ਨੇਕ ਅਤੇ ਮਜ਼ਬੂਤ ਹੋਵੇ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।